ਜਮਾ ਓਕੇ ਆ ਜੀ, 90 ਪੈਸੇ ਟਾਇਰ ਪਏ ਟਰੈਕਟਰ ਦੇ।
ਅੱਛਾ ਜੀ।
ਵਾਹ ਕੇ ਲੈ ਜਾਣ ਜੀ, ਇੰਜਨ ਗੇਅਰ ਦਾ ਜਮਾ ਓਕੇ ਆ।
ਜਮਾ ਓਰੀਜਨਲ ਆ, ਸਾਰਾ ਜੈਨੂਅਨ ਹੈ।
ਅੱਛਾ ਜੀ, ਮਾਡਲ ਜੀ?
ਮਾਡਲ 2004।
ਪੂਰੀ ਗਾਰੰਟੀ ਹੈ ਟਰੈਕਟਰ ਦੀ।
ਪੂਰੀ ਗਾਰੰਟੀ ਹੈ।
ਨਵਾਂ ਟਰੈਕਟਰ ਜੀ, 2023 ਮਾਡਲ ਆ ਜੀ।
ਅੱਛਾ ਜੀ।
ਜਮਾ ਸ਼ੋਰੂਮ ਕੰਡੀਸ਼ਨ ਆ ਜੀ। 6 ਲੱਖ 10 ਹਜ਼ਾਰ ਦੇਵਾਂਗੇ।
Talwandisabo ਟਰੈਕਟਰ ਮੰਡੀ ਤੇ ਪੁੱਜੇ ਹੋਏ ਆ, ਜਿੱਥੇ ਕਿ ਤੁਹਾਨੂੰ ਚੰਗੇ ਅਤੇ ਸਾਫ਼ ਸੁਥਰੇ ਜੈਨੂਅਨ ਜਿਹੇ ਰੇਟਾਂ ਦੇ ਟਰੈਕਟਰ ਦਿਖਾਵਾਂਗੇ। ਵੀਡੀਓ ਵਿੱਚ ਸਕਰੀਨ ਦੇ ਉੱਤੇ ਟਰੈਕਟਰ ਮਾਲਕਾਂ ਦਾ ਨੰਬਰ ਚੱਲਦਾ ਹੋਇਆ ਦੇਖੋਗੇ, ਜਿਨ੍ਹਾਂ ਉੱਤੇ ਜਾ ਕੇ ਤੁਸੀਂ ਜੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਆਪ ਦਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਗੁਰਦੀਪ ਸਿੰਘ ਦੀਪਾ ਹੈ ਜੀ।
ਅੱਛਾ ਜੀ, ਪਿੰਡ ਜੀ?
ਪਿੰਡ ਮਲਕਾਣਾ।
ਕੀ ਕੰਡੀਸ਼ਨ ਪਈ ਹੈ ਵੀ ਟਰੈਕਟਰ ਦੀ?
ਟਰੈਕਟਰ ਤਾਂ ਇਹ ਤਾਂ ਬਈ ਨਵਾਂ ਹੀ ਪਿਆ ਹੈ।
ਅੱਛਾ ਜੀ।
ਅਜੇ ਤੱਕ ਕੱਲਾ ਕਲੱਚ ਖੁੱਲਿਆ ਹੈ।
ਕੱਲਾ ਕਲੱਚ ਖੁੱਲਿਆ।
ਟਾਇਰ ਵੀ ਨਵੇਂ ਹੀ ਨੇ ਚਾਰੇ BKT ਦੇ।
ਅੱਛਾ ਜੀ, BKT ਦੇ ਕੰਪਨੀ ਦੇ ਟਾਇਰ ਹੈ ਕਿਸਾਨ ਭਰਾਵੋ, ਵੇਖ ਸਕਦੇ ਹੋ। ਕਿੰਨਾ ਮਾਡਲ ਹੈ?
ਮਾਡਲ 2008 ਹੈ ਜੀ ਇਹ।
ਡਿਮਾਂਡ ਜੀ?
ਡਿਮਾਂਡ ਇਹਦੀ 295 ਜੀ।
ਦੇਣਾ ਜੀ?
ਕੋਈ ਮੌਕੇ ਤੇ ਹੋਰ ਕਰ ਦਾਂਗੇ 10 ਹਾਂਜੀ।
ਮਾਣ ਤਾਣ ਹੋ ਜੂ। 60 ਟਰੈਕਟਰ ਹੈ ਤੇ ਕੀ ਕੰਡੀਸ਼ਨ ਪਈ ਹੈ ਬਾਈ ਜੀ ਇਹਦੀ?
ਬਾਈ ਕੰਡੀਸ਼ਨ ਇਹਦੀ ਸ਼ੂ ਤੇ ਟੱਚਿੰਗ ਹੋਈ ਹੈ।
ਠੀਕ ਹੈ ਜੀ।
ਬਾਕੀ ਟਰੈਕਟਰ ਓਰੀਜਨਲ ਆ ਸਾਰਾ। ਥੋੜੀ ਥੋੜੀ ਮਗਰਾੜਾਂ ਦੀ ਵੀ ਹੋਈ ਹੈ।
ਬਾਕੀ ਓਰੀਜਨਲ ਹੈ। ਅੱਛਾ ਜੀ।
ਟਾਇਰ ਤੁਹਾਨੂੰ ਦਿਸੀ ਜਾਂਦੇ ਆ, ਤੁਹਾਡੇ ਸਾਹਮਣੇ ਹੈ।
ਠੀਕ ਹੈ ਜੀ।
70 75 ਪੈਸੇ ਟਾਇਰ ਨੇ। ਪੰਜਾਬ ਨੰਬਰ ਹੈ।
ਠੀਕ ਹੈ ਜੀ। ਇੰਜਨ ਗੇਅਰ ਜੀ?
ਇੰਜਨ ਗੇਅਰ ਓਕੇ ਹੈ।
ਜੇ ਬਈ ਕਿਸਾਨ ਭਰਾ ਕਹੇ ਤਾਂ ਵਾਹ ਕੇ ਲੈ ਕੇ ਜਾਣਾ ਟਰੈਕਟਰ?
ਹਾਂਜੀ, ਤਸੱਲੀ ਨਾਲ ਦੇਵਾਂਗੇ।
ਤਸੱਲੀ ਨਾਲ। ਨੰਬਰ ਕਿੱਥੋਂ ਦਾ ਜੀ?
ਨੰਬਰ ਇਹਦਾ ਪਟਿਆਲੇ ਦਾ ਜੀ।
ਠੀਕ ਹੈ ਜੀ।
PB 11।
Model ਜੀ?
ਮਾਡਲ 2008।
ਡਿਮਾਂਡ ਜੀ?
ਡਿਮਾਂਡ ਇਹਦੀ 275 ਹੈ ਜੀ।
ਅੱਛਾ ਜੀ।
ਕੋਈ ਮੌਕੇ ਤੇ ਮਾਣ ਤਾਣ ਵੀ ਕਰਾਂਗੇ 275।
ਮਾਣ ਤਾਣ ਕਰ ਦਿਓਗੇ। ਠੀਕ ਹੈ ਜੀ। ਲਓ ਜੀ ਕਿਸਾਨ ਭਰਾਵੋ, ਅੱਗੇ ਆ ਗਿਆ ਸਵਰਾਜ 855। ਕੰਡੀਸ਼ਨ ਪੁੱਛਦੇ ਹਾਂ ਆਪਾਂ।
ਕੰਡੀਸ਼ਨ ਇਹਦੀ ਓਕੇ ਹੈ ਜੀ।
ਬਿਲਕੁਲ ਓਕੇ ਹੈ ਜੀ।
ਹਾਂਜੀ, ਜਮਾ ਓਰੀਜਨਲ ਆ, ਸਾਰਾ ਜੈਨੂਅਨ ਹੈ।
ਅੱਛਾ ਜੀ, ਮਾਡਲ ਜੀ?
ਮਾਡਲ 2004।
4 ਮਾਡਲ ਹੈ। ਇੰਜਨ ਗੇਅਰ ਜੀ?
ਇੰਜਨ ਗੇਅਰ ਇਹਦਾ ਓਕੇ ਜੀ।
ਅੱਛਾ ਜੀ, ਟਾਇਰ ਬਿਲਕੁਲ ਨਵੇਂ ਆ, ਕੰਪਨੀ ਦੇ ਟਾਇਰ ਆ ਕਿਸਾਨ ਭਰਾਵੋ JK ਦੇ।
ਨਵੇਂ ਹੈਗੇ ਜੀ। ਹਾਂਜੀ, ਮੂਹਰਲੇ ਅਪੋਲੋ ਦੇ ਜੀ।
ਮੂਹਰਲੇ ਅਪੋਲੋ ਦੇ ਆ ਜੀ। ਤੇ ਬਾਈ ਜੀ ਫਿਰ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਇਹਦੀ 335 ਹੈ ਜੀ।
ਅੱਛਾ ਜੀ, ਮਾਣ ਤਾਣ ਜੀ?
ਮਾਣ ਤਾਣ ਕਰ ਦਿਆਂਗੇ ਬਾਈ ਜੀ।
ਕਿਸਾਨ ਭਰਾਵੋ, ਸਵਰਾਜ 744 ਟਰੈਕਟਰ ਵਿਕਾਊ ਹੈ ਭਰਾਵਾਂ ਕੋਲੇ ਤੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ ਤੁਸੀਂ। ਔਰ ਜੋ ਬੈਕ ਸਾਈਡ ਦਾ ਟਾਇਰ ਹੈ, ਇਹ ਆਪਾਂ ਕਹਾਂਗੇ ਬਾਈ ਜੀ ਵੀ 80 ਕੁ ਪੈਸੇ ਟਾਇਰ ਹੈ, ਔਰ ਜੋ ਅੱਗੇ ਆ ਟਾਇਰ ਹੈ 30 ਕੁ ਪੈਸੇ ਟਾਇਰ ਹੈ ਜੀ। ਤਾਂ ਕੰਡੀਸ਼ਨ ਵੇਖ ਸਕਦੇ ਹੋ ਜੀ। ਮਾਡਲ 2008 ਹੈ ਜੀ ਤੇ ਡਿਮਾਂਡ ਮਾਲਕਾਂ ਦੀ 2,80,000 ਰੁਪਏ ਹੈ। ਕਿਸਾਨ ਭਰਾਵੋ, ਅੱਗੇ ਆ ਗਿਆ ਇੰਡੋ ਫਾਰਮ 3035 DI ਤੇ ਕਿਸਾਨ ਭਰਾ ਨਾਲ ਨੇ, ਗੱਲਬਾਤ ਕਰਦੇ ਹਾਂ। ਆਪ ਦਾ ਨਾਮ, ਪਿੰਡ ਦਾ ਨਾਮ ਜੀ?
ਪਿੰਡ ਪੱਕਾ ਕਲਾਂ ਜੀ, ਨਾਮ ਮੇਰਾ ਰਾਜੂ ਆ।
ਠੀਕ ਹੈ ਜੀ। ਬਾਈ ਜੀ, ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਟਰੈਕਟਰ ਦੇ ਜੀ 90 ਪੈਸੇ ਟਾਇਰ ਹੈ ਜੀ ਮਗਰ ਦੇ।
ਬੈਕ ਸਾਈਡ ਗੁੱਡਈਅਰ ਕੰਪਨੀ ਦੇ ਟਾਇਰ ਹੈ ਜੀ। ਔਰ ਅਗਲੇ ਟਾਇਰ ਜੀ?
ਅਗਲੇ 70 ਪੈਸੇ ਜੀ।
70 ਪੈਸੇ। ਇੰਜਨ ਗੇਅਰ ਜੀ?
ਇੰਜਨ ਗੇਅਰ ਦਾ ਓਕੇ ਆ ਬਾਈ।
ਅੱਛਾ।
ਨੰਬਰ ਹਰਿਆਣਾ ਜੀ।
ਨੰਬਰ ਹਰਿਆਣਾ।
ਹਾਂਜੀ।
ਕਿਸਾਨ ਭਰਾ ਵਾਹ ਕੇ ਲੈ ਜੇ?
ਵਾਹ ਕੇ ਲੈ ਜੀ, ਪਹਿਲੀ ਪਾਰਟੀ ਦਾ ਟਰੈਕਟਰ ਜੀ।
ਪਹਿਲੀ ਪਾਰਟੀ ਦਾ।
ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ?
ਡਿਮਾਂਡ ਬਾਈ 2,65,000 ਰੁਪਈਆ ਰੱਖਿਆ।
ਮਾਣ ਤਾਣ ਹੋ ਜੀ?
ਮਾਣ ਤਾਣ ਮੌਕੇ ਤੇ ਕਰ ਦਿਆਂਗੇ ਬਾਈ।
ਅੱਛਾ ਜੀ, ਦੇਣਾ ਜੀ?
ਦੇ ਦਿਆਂਗੇ ਆਪਾਂ 2.5 ਲੱਖ ਰੁਪਏ ਦਾ ਟਰੈਕਟਰ।
ਲਓ ਵੀ ਕਿਸਾਨ ਭਰਾਵੋ, ਅੱਗੇ ਆ ਗਿਆ ਨਿਊ ਹਾਲੈਂਡ 3030 ਤੇ ਕਿਸਾਨ ਭਰਾ ਨਾਲ ਨੇ। ਉਹਦਾ ਨਾਮ, ਪਿੰਡ ਦਾ ਨਾਮ ਜੀ?
ਪਿੰਡ ਪੱਕਾ ਕਲਾਂ ਜੀ, ਨਾਮ ਰਾਜੂ ਹੈ ਜੀ।
ਠੀਕ ਹੈ ਬਾਈ ਜੀ, ਕੀ ਕੰਡੀਸ਼ਨ ਪਈ ਹੈ ਬਾਈ ਟਰੈਕਟਰ ਦੀ?
ਜਮਾ ਓਕੇ ਹੈ ਜੀ, 90 ਪੈਸੇ ਟਾਇਰ ਪਏ ਟਰੈਕਟਰ ਦੇ।
ਅੱਛਾ ਜੀ।
ਵਾਹ ਕੇ ਲੈ ਜਾਣ ਜੀ, ਇੰਜਨ ਗੇਅਰ ਦਾ ਜਮਾ ਓਕੇ ਹੈ।
ਅੱਛਾ ਜੀ।
ਹਾਂਜੀ।
ਤੇ ਮਾਡਲ ਬਾਈ?
ਮਾਡਲ 6 ਹੈ ਜੀ।
ਅੱਛਾ ਜੀ, ਡਿਮਾਂਡ ਬਾਈ?
ਡਿਮਾਂਡ 1,95,000 ਹੈ ਵੀਰੇ, ਦੇ ਦਿਆਂਗੇ 1,80,000 ਦਾ। ਬਾਕੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਮਾਣ ਤਾਨ ਕਰ ਦਿਓਗੇ। ਕਿਸਾਨ ਭਰਾਵੋ, ਅੱਗੇ ਆ ਗਿਆ ਅਰਜੁਨ ਅਲਟਰਾ 555 DI, ਨਵੀਂ ਕੰਡੀਸ਼ਨ ਦੇ ਵਿੱਚ ਹੈ। ਕਿਸਾਨ ਭਰਾ ਨਾਲ ਨੇ, ਗੱਲਬਾਤ ਕਰਦੇ। ਆਪ ਦਾ ਨਾਮ ਜੀ, ਪਿੰਡ ਨਾਮ?
ਜਗਸੀਰ ਸਿੰਘ ਨਾਮ ਆ ਜੀ ਮੇਰਾ।
ਪਿੰਡ ਜੀ?
ਪਿੰਡ ਕੁੱਤੀਵਾਲਾ ਕਲਾਂ ਜੀ।
ਕੀ ਕੰਡੀਸ਼ਨ ਪਈ ਹੈ ਜੀ ਟਰੈਕਟਰ ਦੀ?
ਨਵਾਂ ਟਰੈਕਟਰ ਜੀ, 2023 ਮਾਡਲ ਆ ਜੀ।
ਅੱਛਾ ਜੀ।
ਜਮਾ ਸ਼ੋਰੂਮ ਕੰਡੀਸ਼ਨ ਆ ਜੀ।
ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ 98 ਪੈਸੇ ਆ ਜੀ।
ਨਾਲ ਦੇ ਟਾਇਰ ਹੈ ਨਾ?
ਨਾਲ ਦੇ, ਹਾਂਜੀ, ਚਾਰੇ।
2023 ਮਾਡਲ ਹੈ ਜੀ?
ਹਾਂਜੀ, 400 ਕੁਛ ਘੰਟੇ ਚੱਲਿਆ ਹੋਇਆ ਜੀ।
ਅੱਛਾ ਜੀ, ਤੇ ਡਿਮਾਂਡ ਜੀ?
ਡਿਮਾਂਡ ਤੋਂ 640 ਕਰਦੇ ਆ, 6 ਲੱਖ 10 ਹਜ਼ਾਰ ਦੇਵਾਂਗੇ।
ਮਾਣ ਤਾਨ ਹੋ ਜੂ ਬਾਕੀ ਜੀ?
ਹਾਂ, ਬਾਕੀ ਹੋ ਜੂ। ਬਠਿੰਡਾ ਨੰਬਰ ਆ ਜੀ।
ਠੀਕ ਹੈ ਜੀ, NOC ਵਗੈਰਾ ਮਿਲ ਜੂ ਜੇ ਕੋਈ ਹਰਿਆਣਾ?
ਹਾਂਜੀ।
ਲਓ ਜੀ ਕਿਸਾਨ ਭਰਾਵੋ, NOC ਮਿਲ ਜੂ ਜੇਕਰ ਤੁਸੀਂ ਹਰਿਆਣੇ ਤੋਂ ਕਿਸਾਨ ਭਰਾ ਗੱਲ ਕਰਦੇ ਹੋ ਤਾਂ ਕਿਸਾਨ ਭਰਾ ਨਾਲ। ਤੇ ਕੰਡੀਸ਼ਨ ਤੁਸੀਂ ਦੇਖ ਲਈ ਆ। ਲਓ ਜੀ ਕਿਸਾਨ ਭਰਾਵੋ, ਅੱਗੇ ਆ ਗਿਆ ਸਵਰਾਜ 744। ਹਾਂਜੀ, ਦਿਓ ਜਾਣਕਾਰੀ।
9 ਮਾ ਟਰੈਕਟਰ ਆ ਜੀ, ਡਿਮਾਂਡ ਤੇ 3 ਲੱਖ 10 ਹਜ਼ਾਰ ਰੱਖੀਏ, ਦੇਵਾਂਗੇ 2 ਲੱਖ 90 ਹਜ਼ਾਰ ਦਾ ਜੀ।
2,90,000 ਦਾ। ਤੇ ਟਾਇਰਾਂ ਦੀ ਕੰਡੀਸ਼ਨ ਜੀ?
ਪੰਜਾਬ ਨੰਬਰ ਆ ਜੀ। ਟਾਇਰਾਂ ਦੇ 75 ਪੁਆਇੰਟ ਟਾਇਰ ਆ ਜੀ।
ਅੱਛਾ ਜੀ।
ਨਵਾਂ ਟਰੈਕਟਰ ਹੈ ਜੀ ਬਿਲਕੁਲ।
ਜੇਕਰ ਜੀ ਕਿਸਾਨ ਭਰਾ ਕਹੇ ਵਾਹ ਕੇ ਲੈ ਕੇ ਜਾਣਾ?
ਕੋਈ ਚੱਕਰ ਨਹੀਂ, ਮਰਜ਼ੀ ਵਾਹ ਕੇ ਦੇਖਣ ਜੀ।
ਵਾਹ ਕੇ ਲੈ ਜਾਏ। ਭਰਾਵੋ, ਅੱਗੇ ਆ ਗਿਆ ਸਵਰਾਜ 855 ਟਰੈਕਟਰ ਤੇ ਗੱਲਬਾਤ ਕਰਦੇ ਆਂ। ਆਪਣਾ ਨਾਮ ਤੇ ਪਿੰਡ ਦਾ ਨਾਮ ਜੀ?
ਸੰਦੀਪ ਸਿੰਘ, ਸੁੱਖਾ ਸਿੰਘ ਵਾਲਾ ਪਿੰਡ।
ਕੀ ਮਾਡਲ ਟਰੈਕਟਰ ਵੀਰੇ?
4,63,000 ਮੁੱਲ, 12 ਮਾਡਲ ਆ। ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਤੇ ਕਿਸਾਨ ਭਰਾ ਕਹੇ ਵਾਹ ਕੇ ਲੈ ਕੇ ਜਾਣਾ?
ਪੂਰੀ ਗਾਰੰਟੀ ਹੈ ਟਰੈਕਟਰ ਦੀ।
ਪੂਰੀ ਗਾਰੰਟੀ ਹੈ। ਠੀਕ ਹੈ, ਮਾਣ ਤਾਨ ਹੋ ਜੂ?
ਨਹੀਂ, ਹੋ ਜੂ ਜੀ।
ਕਿਸਾਨ ਭਰਾਵੋ, ਅੱਗੇ ਆ ਗਿਆ ਸਵਰਾਜ 735, ਕਿਸਾਨ ਭਰਾ ਨਾਲ ਹੈ, ਗੱਲਬਾਤ ਕਰਦੇ ਆਂ। ਆਪਦਾ ਨਾਮ ਤੇ ਪਿੰਡ ਦਾ ਨਾਮ ਜੀ?
ਭੁੱਚੋ ਕਲਾਂ ਜੀ।
ਨਾਮ ਜੀ?
ਗੁਰਤੇਜ ਸਿੰਘ ਜੀ।
ਬਾਈ ਜੀ, ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਠੀਕ ਆ, ਵਧੀਆ ਬਈ, ਸਾਰਾ ਕੰਮ ਹੋਇਆ ਵਾ।
ਅੱਛਾ ਜੀ, ਇੰਜਨ ਗੇਅਰ ਜੀ?
ਇੰਜਨ ਗੇਅਰ ਦਾ ਸਾਰੀ ਫੁੱਲ ਗਾਰੰਟੀ ਹੈ।
ਕਿਸਾਨ ਭਰਾ ਕਹੇ ਵਾਹ ਕੇ ਲੈ ਜਾਈਏ?
ਹਾਂਜੀ।
ਮਾਡਲ ਬਾਈ?
ਮਾਡਲ 92।
ਡਿਮਾਂਡ ਬਾਈ?
ਡਿਮਾਂਡ 1.25।
ਮਾਣ ਤਾਨ ਹੋ ਜੂ?
ਹੋ ਜੂ।
ਫੁੱਲ ਹੋ ਜੂ?
ਫੁੱਲ ਹੋ ਜੂ।
ਫੁੱਲ ਮਾਣ ਤਾਨ ਕਰ ਦੇਣਗੇ ਕਿਸਾਨ ਭਰਾ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਬਈ ਗਾਈ ਦੇਸੀ।
ਅੱਛਾ ਜੀ।
ਉਹ ਸੁੱਕਾ ਜਮਾ, ਲੀਕ ਨਹੀਂ ਪੂਰਾ ਕਿਸੇ ਪਾਸੋਂ।
ਲੀਕ ਹੈ ਨਹੀਂ?
ਲੀਕ ਹੈ ਨਹੀਂ।
ਤਾਂ ਹਾਂਜੀ, ਜਿਵੇਂ ਤੁਸੀਂ ਅੱਜ ਦੀ ਇਹ ਆਪਣੀ ਵੀਡੀਓ ਦੇਖੀ, ਉਮੀਦ ਕਰਦਾ ਤੁਹਾਨੂੰ ਅੱਜ ਦੇ ਆਪਣੇ ਟਰੈਕਟਰ ਜੋ ਵੀ ਤੁਹਾਨੂੰ ਦਿਖਾਏ ਗਏ, ਵੀਡੀਓ ਵਧੀਆ ਲੱਗੀ ਹੋਊ। ਟਰੈਕਟਰਾਂ ਦੀ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ, ਕਿਸਾਨ ਭਰਾਵਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।